ਭੁੱਲਰ ਭੁੱਲਰ ਐਗਰੋ ਏਜੰਸੀ ਦਾ ਉਦਘਾਟਨ ਤੇ ਆਏ ਹੋਏ ਆਂਗੇ। ਕਿਸਾਨਾਂ ਦੀ ਬਿਹਤਰੀ ਖੁਸ਼ਹਾਲੀ ਲਈ ਜਿਹੜੀ ਬਾਈ ਹੋਰਾਂ ਨੇ ਅੱਜ ਡੀਲਰਸ਼ਿਪ ਲੈਤੀ ਆ Chaany ਐਗਰੋ ਇੰਡਸਟਰੀ ਦੀ, ਬੜੀ ਹੀ ਬੇਸਬਰੀ ਨਾਲ ਇੰਤਜ਼ਾਰ ਸੀ ਇਹ ਚੀਜ਼ ਦਾ ਵੀ ਸੰਗਰੂਰ ਦੇ ਵਿੱਚ ਕੋਈ Chaany ਦਾ ਡੀਲਰ ਹੋਵੇ। ਤੇ ਅੱਜ ਨਿਰਮਲ ਸਿੰਘ Chaany ਵੀ ਆਪਣੇ ਨਾਲ ਖੜੇ ਨੇ, ਸੇਵਕ ਸਿੰਘ ਮਾਨ ਵੀ ਆਪਣੇ ਨਾਲ ਨੇਗੇ, ਤੇ ਇਹਨਾਂ ਨੇ ਲੈਤੀ ਆ ਡੀਲਰਸ਼ਿਪ। ਜਦੋਂ ਆਪਾਂ ਸੰਗਰੂਰ ਤੋਂ ਸੁਨਾਮ ਨੂੰ ਜਾਂਦੇ ਆ, ਪੁਰਾਣਾ ਇੱਕ ਬੱਸ ਸਟੈਂਡ ਬਣਿਆ ਸੀ ਸੰਗਰੂਰ ਆਰਜੀ ਤੌਰ ਤੇ ਸਾਲਕ ਵਾਸਤੇ, ਬਿਲਕੁਲ ਉਹਦੇ ਸਾਹਮਣੇ। ਤੇ ਸਾਰੇ ਇਹ ਦੁਕਾਨ ਨੂੰ ਲਾਜ਼ਮੀ ਤੁਸੀਂ ਵਿਜ਼ਿਟ ਕਰਕੇ ਜਾਇਓ ਏਜੰਸੀ ਨੂੰ। ਤੇ ਮੈਂ ਨਿਰਮਲ ਸਿੰਘ Chaany ਜੀ ਨੂੰ ਦੋ ਚਾਰ ਸਵਾਲ ਪੁੱਛਦਾ ਇਹਦੇ ਬਾਰੇ। ਬਾਈ ਜੀ, ਜਿਹੜਾ ਅਠਾਰਾਂ ਉੱਨੀ ਤੋਂ ਤੁਸੀਂ ਇਹਦੇ ਵਿੱਚ ਕੀ ਬਦਲਾਅ ਲੈ ਕੇ ਆਏ ਹੋ, ਉਹਦੇ ਬਾਰੇ ਥੋੜਾ ਜਿਹਾ ਚਾਨਣਾ ਪਾਓ।
ਹਾਂਜੀ। ਅਠਾਰਾਂ ਉੱਨੀ ਤੋਂ ਬਾਅਦ ਹੌਲੀ ਹੌਲੀ ਜਿਵੇਂ ਲੋਕਾਂ ਦੀ ਜਾਂ ਫਾਰਮਰ ਦੀ ਡਿਮਾਂਡ ਹੈ, ਕੁਝ ਸੁਝਾਅ ਆਉਂਦੇ ਆ, ਉਸ ਦੇ ਮੁਤਾਬਕ ਅਸੀਂ ਇਹਦੇ ਵਿੱਚ ਥੋੜ੍ਹੇ ਥੋੜ੍ਹੇ ਬਦਲਾਅ ਵਿੱਚ ਗੇਅਰ ਦਾ ਹੋ ਗਿਆ, ਥ੍ਰੈਸ਼ਰ ਦਾ ਸਿਸਟਮ ਹੋ ਗਿਆ, ਤੇ ਉਸ ਤੋਂ ਬਾਅਦ ਜਿਹੜੀ ਤੂੜੀ ਮੋਟੀ ਕਰਨ ਦਾ ਸਿਸਟਮ ਹੋ ਗਿਆ,
ਹਾਂਜੀ
ਜਿਹਦੇ ਵਿੱਚ ਆਪਾਂ ਨੂੰ ਬਾਸਕਟ ਮੰਨ ਲਓ ਥੋੜ੍ਹੀ ਬਹੁਤੀ ਕਿਤੇ ਚੇਂਜ ਕਰਨੀ ਪੈਂਦੀ ਸੀ ਇੱਧਰ ਉੱਧਰ ਜਾਣ ਵਾਸਤੇ।
ਹਾਂਜੀ ਹਾਂਜੀ
ਮੰਨ ਕੇ ਚੱਲੋ ਵੀ ਕਿਸੇ ਜਗ੍ਹਾ ਤੇ ਬਰੀਕ ਮੋਟੀ ਜ਼ਿਆਦਾ ਭਾਲਦੇ ਆ, ਤਾਂ ਉਸ ਤੋਂ ਬਾਅਦ ਜਦੋਂ ਬਲੇਡਾਂ ਦੀ ਡਰਾਇੰਗ ਵਿੱਚ ਕੁਝ ਥ੍ਰੈਸ਼ਰ ਦੀ ਡਰਾਇੰਗ ਵਿੱਚ ਬਦਲਾਅ ਕੀਤੇ ਗਏ, ਉਸ ਦੇ ਨਾਲ ਉਹ ਉਹੀ ਜਾਲ ਹੈ ਜਿਹੜਾ ਦੂਸਰੀ ਜਗ੍ਹਾ ਤੇ ਬੜੇ ਵਧੀਆ ਆਰਾਮ ਨਾਲ ਚੱਲਦਾ ਤੇ ਤੂੜੀ ਬਰੀਕ ਕਰਦਾ ਹੁਣ ਇਸ ਟਾਈਮ।
ਓਕੇ। ਅੱਛਾ, ਇੱਕੋ ਜਾਲ ਤੋਂ ਹੀ ਆਪਾਂ ਥੋੜਾ ਥੋੜਾ ਸੂ ਸੂ ਦਾ ਫਰਕ ਪਾ ਸਕਦੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਦੂਸਰਾ ਸਭ ਤੋਂ ਵੱਡਾ ਬਦਲਾਅ ਇੱਕ ਥ੍ਰੈਸ਼ਰ ਦਾ ਹੋ ਗਿਆ ਤੇ ਇੱਕ ਬਲੋਅਰ ਸਿਸਟਮ ਦਾ ਹੋ ਗਿਆ। ਜਿਵੇਂ ਆਪਣਾ ਰੀਪਰ ਪਹਿਲਾਂ ਹੀ ਮਸ਼ਹੂਰ ਹੈ, ਮਾਲਕ ਦੀ ਕਿਰਪਾ ਹੈ ਵੀ ਸੋਹਣਾ ਕੰਮ ਕਰਦਾ ਹੈ, ਤੀਹ ਪੈਂਤੀ ਚਾਲੀ ਟਰਾਲੀਆਂ ਪੰਤਾਲੀ ਤੱਕ ਵੀ ਬਣਾਉਂਦਾ ਹੈ।
ਹਾਂ ਬਿਲਕੁਲ ਬਿਲਕੁਲ, ਉਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ।
ਤੇ
ਇਹਦਾ ਕਿਸਾਨ ਭਰਾਵੋ ਕੋਈ ਦੋ ਰਾਏ ਨਹੀਂ। ਵੀਰ ਜੀ ਦੀ ਮੈਂ ਗੱਲ ਵਿਚਾਲੇ ਕਰਦਾ ਵੀ ਸਭ ਤੋਂ ਵੱਡਾ ਵੀ ਮੇਰਾ ਖਿਆਲ ਪੰਜਾਬ ਦੇ ਵਿੱਚ ਤੁਸੀਂ ਬਣਾਉਣੇ, ਚੌਂਹਠ ਇੰਚੀ ਕੋਈ ਬਣਾਉਂਦਾ ਨਹੀਂ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ।
ਤੇ ਕਟਰ ਵੱਡਾ ਛੋਟਾ ਕੁਛ ਕਰਿਆ ਵੀਰ ਜੀ?
ਕਟਰ ਪਹਿਲਾਂ ਇਹ ਸਾਢੇ ਸੱਤ ਫੁੱਟ ਦੇ ਵਿੱਚ ਆਉਂਦਾ ਸੀਗਾ, ਹੁਣ ਇਹ ਸਾਢੇ ਅੱਠ ਫੁੱਟ ਸਤਾਰਾਂ ਫਿੰਗਰ ਦੇ ਵਿੱਚ ਇਹਨੂੰ ਹੋਰ ਵਧੀਆ ਢੰਗ ਨਾਲ ਡਿਜ਼ਾਈਨ ਕਰਕੇ ਨੀਚੇ ਸਪੋਰਟਾਂ ਹੋਰ ਵਧਾ ਕੇ ਤੇ ਇਹਨੂੰ ਮਜ਼ਬੂਤੀ ਨਾਲ ਵੱਡਾ ਕਟਰ ਬਣਾਇਆ ਗਿਆ।
ਅੱਛਾ ਜੀ।
ਬਾਡੀ ਚੌਂਹਠ ਇੰਚੀ ਹੈ, ਥ੍ਰੈਸ਼ਰ ਵੀ ਉਹੀ ਚੌਂਹਠ ਇੰਚੀ ਹੈ, ਬਾਕੀ ਸਿਸਟਮ ਟੋਟਲ ਸੇਮ ਹੈ।
ਇੱਕ ਸਾਨੂੰ ਵੀਰ ਜੀ ਹੋਰ ਦੱਸੋ, ਜਿਵੇਂ ਆਪਾਂ ਕਿਸੇ ਕੰਪਨੀ ਜਾਣਾ ਵੀ ਆਹ ਮਾਡਲ ਦਾ ਰੇਟ, ਆਹ ਮਾਡਲ ਦਾ ਆਹ ਰੇਟ, ਵੀ ਚੌਂਹਠ ਇੰਚ ਦੇ ਵਿੱਚ ਇੱਕੋ ਹੀ ਮਾਡਲ ਆਉਂਦਾ ਆਪਣਾ, ਇਹਦੇ ਵਿੱਚ ਵੀ ਕੋਈ ਬਦਲਾਅ ਹੈਗਾ?
ਨਹੀਂ, ਚੌਂਹਠ ਇੰਚੀ Chaany ਬਾਈ ਸੌ ਦੇ ਵਿੱਚ ਸਾਢੇ ਸੱਤ ਫੁੱਟ ਕਟਰ ਤੇ ਸਾਢੇ ਅੱਠ ਫੁੱਟ ਕਟਰ, ਦੋ, ਹਾਂਜੀ, ਦੋ ਫਿੰਗਰਾਂ ਦਾ ਫਰਕ ਹੈਗਾ, ਪੰਦਰਾਂ ਤੇ ਸਤਾਰਾਂ ਫਿੰਗਰਾਂ।
ਇੱਕ ਫੁੱਟ ਦਾ ਕਟਰ ਦਾ ਫਰਕ ਹੈ। ਅੱਛਾ ਜੀ। ਕੋਈ ਟਾਇਰਾਂ ਟੂਰਾਂ ਦਾ?
ਨਹੀਂ, ਟਾਇਰ ਤੇ ਉਹ ਬਾਕੀ ਟੋਟਲ ਟੈਕਨੀਕਲ ਬਿਲਕੁਲ ਸੇਮ ਹੈ।
ਟਾਇਰ ਸੇਮ ਹੀ ਨੇ। ਇਹ ਤਾਂ ਜਿਵੇਂ ਮੰਨ ਲਓ ਵੀ ਅੱਜ ਹੁਣ ਯੁੱਗ ਥੋੜਾ ਜਿਹਾ ਵੱਡੇ ਟਰੈਕਟਰ ਦਾ ਆ ਗਿਆ, ਉਹਨਾਂ ਨੂੰ ਦੇਖਦੇ ਹੋਏ ਥੋੜਾ ਇੱਕ ਫੁੱਟ ਕਟਰ ਹੀ ਵੱਡਾ ਕਰਿਆ, ਹੋਰ ਬਿਲਕੁਲ ਸੇਮ।
ਹਾਂਜੀ ਜੀ ਜੀ ਬਿਲਕੁਲ ਬਿਲਕੁਲ। ਲਗਭਗ ਦੋ ਤਿੰਨ ਸਾਲਾਂ ਤੋਂ ਨਾ ਇਹ ਡਿਮਾਂਡ ਆ ਰਹੀ ਸੀ, ਬਾਈ ਦੇ ਵਿੱਚ ਪਹਿਲੀ ਡਿਮਾਂਡ ਆਈ ਹੈ ਜੀ ਸਾਡੇ ਪਾਸ ਜੀ ਤਰੇਹਠ ਐਚ ਪੀ ਹੈ, ਸੱਤਰ ਐਚ ਪੀ ਹੈ, ਪਝੱਤਰ ਐਚ ਪੀ ਹੈ। ਉਸ ਦੇ ਹਿਸਾਬ ਨਾਲ ਕੋਈ ਕਟਰ ਦੇ ਵਿੱਚ ਵੱਡਾ ਕਰਕੇ ਜਾਂ ਹੋਰ ਕੋਈ ਸਿਸਟਮ ਸਾਨੂੰ ਬਣਾ ਕੇ ਦਿਓ, ਜਿਹੜਾ ਅਸੀਂ ਪਹਿਲਾਂ ਹੀ ਇੰਨਾ ਰੀਪਰ ਚਲਾ ਚੁੱਕੇ ਹਾਂ।
ਠੀਕ ਹੈ ਜੀ।
Chaany ਵਾਲਾ ਵੀ ਅਸੀਂ ਦੋ ਤਿੰਨ ਸਾਲ ਚਲਾਇਆ। ਇਹ ਡਿਮਾਂਡ ਸੀ ਫਾਰਮਰ ਦੀ।
ਓਕੇ।
ਉਹ ਕਹਿੰਦੇ ਜੀ ਹੁਣ ਸਾਡੇ ਪਾਸ ਵੱਡਾ ਟਰੈਕਟਰ ਹੈ, ਪੰਜਾਹ ਪਚਵੰਜਾ ਐਚ ਪੀ ਨਹੀਂ, ਹੁਣ ਪੈਂਹਠ ਸੱਤਰ ਐਚ ਪੀ ਹੈ, ਉਸ ਦੇ ਅਕੋਰਡਿੰਗ ਸਾਨੂੰ ਇਹਨੂੰ ਹੈਵੀ ਵੱਡਾ ਕੁਝ ਵੀ ਚੇਂਜ ਕਰਕੇ ਦਿਓ, ਅਸੀਂ ਲੈਣਾ Chaany ਹੀ ਹੈ।
ਇੱਕ ਤੁਹਾਡੀ ਮਸ਼ੀਨ ਜਾਣੀ ਹੈ ਟੂ ਇਨ ਵਨ?
ਹਾਂਜੀ ਹਾਂਜੀ।
ਕੋਈ ਤੁਹਾਡਾ ਸਿੰਪਲ ਤਾਂ ਰੀਪਰ ਆਉਂਦਾ ਨਹੀਂ ਹਨਾ ਬਈ ਬਿਨਾ ਚੋਪਰ ਤੋਂ, ਚੋਪਰ ਬਾਡੀ ਚ ਹੀ ਆਉਂਦਾ ਗਾ।
ਇਹਦੇ ਵਿੱਚ ਜੀ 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 ਬਿਲਕੁਲ ਬਿਲਕੁਲ। ਚੌਪਰ ਬਾਡੀ ਤਾਂ ਇਹ ਸਟਾਰਟਿੰਗ ਦੇ ਵਿੱਚ ਜਦੋਂ ਬਣਾਈ ਗਈ ਹੈ, ਉਸ ਤੋਂ ਬਾਅਦ ਫਿਰ ਇਹਨੂੰ ਬਲੋਰ ਕਿੱਟ ਲੱਗ ਕੇ ਚੌਪਰ ਤੋਂ ਰੀਪਰ ਬਣਦਾ ਹੈ।
ਅੱਛਾ, ਜਦੋਂ ਆਪਾਂ ਇਹਨੂੰ ਪੈਦਾ ਕਰਿਆ, ਆਪਾਂ ਇਹਨੂੰ ਚੋਪਰ ਤੇ ਹੀ ਲੈ ਕੇ ਆਏ
ਪਹਿਲਾਂ ਚੌਪਰ ਤੋਂ ਹੀ ਪੈਦਾ ਕੀਤਾ ਗਿਆ ਪਰਾਲੀ ਦੇ ਕੁਤਰੇ ਵਾਸਤੇ।
ਉਤਰੇ ਵਾਸਤੇ। ਠੀਕ ਹੈ ਜੀ।
ਜੀ, ਅੱਗ ਲੱਗਣ ਤੋਂ ਪਰਹੇਜ਼ ਹੋਵੇ, ਅੱਗ ਲੱਗਣ ਦਾ ਕੋਈ ਇਲਾਜ ਹੋਵੇ, ਪਰਾਲੀ ਦਾ ਕੋਈ ਹੱਲ ਹੋਵੇ, ਸਭ ਤੋਂ ਪਹਿਲਾਂ ਪੁਆਇੰਟ ਹੀ ਉਹ ਸੀਗਾ ਆਪਣਾ।
ਠੀਕ ਹੈ ਜੀ।
ਤੇ ਬਾਕੀ ਅੱਜ ਇੱਥੇ ਭੁੱਲਰ ਐਗਰੀ ਏਜੰਸੀ ਦੇ ਵਿੱਚ ਪਹੁੰਚੇ ਹਾਂ ਸੰਗਰੂਰ। ਡਿਮਾਂਡ ਤਾਂ ਲਗਭਗ ਤਿੰਨ ਚਾਰ ਸਾਲਾਂ ਤੋਂ ਸੀਗੀ।
ਸੰਗਰੂਰ ਦੇ ਵਿੱਚ ਤਾਂ ਬਾਈ ਜੀ ਮੰਨ ਲਓ ਆਪਾਂ ਨਾ ਗੱਲ ਕਰੀਏ, ਜਦੋਂ ਕਦਾ ਮੈਂ ਕੰਮ ਛੱਡਿਆ ਉਸ ਤੋਂ ਬਾਅਦ ਡੀਲਰਾਂ ਦੀ ਡਿਮਾਂਡ ਹੀ ਸੀ।
ਜੀ ਜੀ, ਬਿਲਕੁਲ ਬਿਲਕੁਲ, ਬਹੁਤ ਬਹੁਤ ਡਿਮਾਂਡ ਸੀਗੀ। ਸਾਨੂੰ ਵੀ ਖੁਸ਼ੀ ਹੁੰਦੀ ਹੈ, ਮਾਣ ਮਿਲਦਾ ਹੈ, ਪਿਆਰ ਮਿਲਦਾ ਹੈ। ਅੱਜ ਵੀ ਇਹਨਾਂ ਨੇ ਬੁਲਾਇਆ, ਇਹਨਾਂ ਦਾ ਧੰਨਵਾਦ ਹੈ, ਬਹੁਤ ਬਹੁਤ ਵਧੀਆ।
ਇੰਨਾ ਕੁ ਨਾਂ ਆ ਐਗਰੋ ਇੰਡਸਟਰੀ ਦਾ ਵੀਰ ਜੀ, ਅੱਜ ਵੀ ਸਾਨੂੰ ਲੋਕ ਫੋਨ ਕਰ ਲੈਂਦੇ
ਜੀ ਜੀ, ਧੰਨਵਾਦ। ਤੁਹਾਡੇ ਨਾਲ ਵੀ ਬਹੁਤ ਪੁਰਾਣੇ ਇੱਕ ਫੈਮਿਲੀ ਦੇ ਤੌਰ ਤੇ ਜੁੜੇ ਹੋਏ ਆ, ਬਹੁਤ ਮਾਣ ਸਤਿਕਾਰ ਮਿਲਦਾ ਹੈ।
ਨੇ। ਠੀਕ ਆ ਬਾਈ ਜੀ, ਇੱਥੇ ਤੁਸੀਂ ਆਏ, ਧੰਨਵਾਦ।
ਜੀ ਜੀ
ਤੁਸੀਂ ਏਜੰਸੀ ਦਿੱਤੀ, ਤੁਹਾਡਾ ਤਹਿ ਦਿਲੋਂ ਧੰਨਵਾਦ ਅਸੀਂ ਕਰਦੇ ਹਾਂ।
ਜੀ।
ਸੰਗਰੂਰ ਆਉਣ ਤੇ ਸਾਡੇ ਜ਼ਿਲ੍ਹੇ ਆਏ ਹੋ। Bhullar agro agency Sangrur Sunam road ਦੇ ਉੱਤੇ। ਕਿਸਾਨ ਭਰਾਵਾਂ ਨੂੰ ਇੱਕ ਵਾਰੀ ਫੇਰ ਕਹਿੰਦੇ ਆ ਵੀ ਕੋਈ ਵੀ ਮਸ਼ੀਨ ਲੈਣ ਤੋਂ ਪਹਿਲਾਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ। ਤੇ ਬਾਈ ਗੁਰਸੇਵਕ ਸਿੰਘ ਮਾਨ ਨੇ, ਬੜੇ ਤਹਿ ਦਿਲੋਂ ਪਿਆਰ ਵਾਲੇ ਬੰਦੇ ਨੇ, ਪਿਆਰ ਬਹੁਤ ਕਰਦੇ ਨੇ। ਤਾਂ ਹਰ ਕਿਸਾਨ ਦੇ ਜਦੋਂ ਆਪਾਂ ਕੋਈ ਕੰਪਲੇਂਟ ਕਰਦੇ ਆ ਤਾਂ ਉਹ ਅੱਧ ਕੁ ਦਾ ਹੋ ਕੇ ਕੰਪਲੇਂਟ ਦਾ ਹੱਲ ਵੀ ਕਰਨਗੇ ਤੁਹਾਡੀ ਦਾ। ਤੇ ਨੰਬਰ ਤੁਹਾਨੂੰ ਸਕਰੀਨ ਤੇ ਦੇਵਾਂਗੇ, ਤਾਂ ਜ਼ਰੂਰ ਇੱਕ ਵਾਰੀ ਇਹਨੂੰ ਏਜੰਸੀ ਨੂੰ ਵਿਜ਼ਿਟ ਕਰਿਓ। ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ।